ਸਸ਼ਕਾਲ ਕਲਿਆਣ ਟੀਵੀ ਪੰਜਾਬ ਵੇਖ ਰ ਤੁਸੀਂ ਤੇ ਚਾਈਨਾ ਡੋਰ ਦੇ ਖਿਲਾਫ ਸਖਤੀ ਵਧਾ ਦਿੱਤੀ ਗਈ ਹੈ ਤੇ ਇਸੇ ਦਰਮਿਆਨ ਬਠਿੰਡਾ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ ਤਾਂ ਦੱਸਦੇ ਯੇ ਕਿ ਸੀਏਏ ਟੂ ਦੇ ਇੰਚਾਰਜ ਕਰਨਦੀਪ ਸਿੰਘ ਜਿਲ੍ਹਾ ਜਾਣਕਾਰੀ ਦਿੰਦੇ ਆ ਦੱਸਿਆ ਕਿ ਪੁਲਿਸ ਨੂੰ ਮੁਕਬਰੀ ਮਿਲੀ ਸੀ ਕਿ ਕੁਝ ਵਿਅਕਤੀ ਜਿਹੜੇ ਨੇ ਉਹ ਚਾਈਨਾ ਡੋਰ ਦੀ ਸਪਲਾਈ ਕਰਦੇ ਨੇ ਤਾਂ ਇਸੇ ਤੇ ਕਾਰਵਾਈ ਕਰਦਿਆਂ ਹੋਇਆ ਪੁਲਿਸ ਵੱਲੋਂ ਕੇਸ ਦਰਜ ਕੀਤਾ ਗਿਆ ਤੇ ਦੋ ਵਿਅਕਤੀਆਂ ਨੂੰ 120 ਚਾਈਨਾ ਡੋਰ ਦੇ ਗੱਟੂਆਂ ਸਣੇ ਗ੍ਰਫਤਾਰ ਕੀਤਾ ਗਿਆ ਦੱਸਿਆ ਜਾ ਰਿਹਾ ਹੈ ਕਿ ਵਿਅਕਤੀ ਜੜੇ ਨੇ ਚਾਇਨਾ ਡੋਰ ਦੀ ਸਪਲਾਈ ਕਰ ਦਿੱਸਨ ਹਾਲਾਂਕਿ ਹੁਣ ਜਾਂਚ ਕੀਤੀ ਜਾਣੀ ਹੈ ਕਿ ਅਖਰ ਕਿੱਥੋਂ ਇਹਨਾਂ ਵੱਲੋਂ ਇਹ ਡੋਰ ਲਿਆਂਦੀ ਗਈ ਹੈ ਕਿੱਥੇ ਸਪਲਾਈ ਕੀਤੀ ਜਾਣੀ ਸੀ ਤਾਂ ਅਗਲੀ ਤਫਦੀਸ਼ ਜਿਹੜੀ ਉਹ ਜਾਰੀ ਹੈ ਤੇ ਸੀਆਈਏ 2 ਦੇ ਇੰਚਾਰਜ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਹੋਰ ਜੇਕਰ ਕੋਈ ਇਹਨਾਂ ਦੇ ਨਾਲ ਮੌਜੂਦ ਹੈ ਕੋਈ ਇਹਨਾਂ ਦੇ ਗੈਂਗ ਦੇ ਵਿੱਚ ਸ਼ਾਮਲ ਹੈ ਜਾਂ ਜਿਸ ਨੂੰ ਇਹਨਾਂ ਵੱਲੋਂ ਵੇਚੀ ਜਾਂਦੀ ਸੀ ਹੁਣ ਉਸ ਸਭ ਦੀ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾਵੇਗੀ ਦੀ 17/2025 ਨੂੰ ਏਸੀ ਜਰਨਲ ਚੀਸਟਫ 2 ਪਾਸੇ ਇੱਕ ਮਕਬਰੀ ਹੋਈ ਸੀ ਕੁਝ ਵਿਅਕਤੀ ਜਿਹੜੀ ਚైనా ਡੋਰ ਦੀ ਸਪਲਾਈ ਕਰ ਰਹੇ ਨੇ ਜਿਸ ਸੰਬੰਧੀ ਮਕਬਰੀ ਤੇ ਪਰਚਾ ਦਰਜ ਕਰਦੇ ਹੋਏ ਦੋ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਦੇ ਵਿੱਚੋਂ 120 ਗੁੱਟੇ ਜਿਹੜੇ ਨੇ ਪਲਾਸਟਿਕ ਚైనా ਡੋਰ ਜਿਹੜੀ ਬਰਾਮਦ ਕੀਤੀ ਹੈ ਜਿਸ ਸੰਬੰਧੀ ਦੋਸ਼ੀਆਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਸਮਾਰਡ ਹਾਸਲ ਕੀਤਾ ਜਾ ਰਿਹਾ ਤੇ ਬਾਕੀ ਮਕਦਮੇ ਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ ਦੇਖੋ ਇਹ ਦੋਵੇਂ ਵਿਅਕਤੀ ਇੱਕ ਤਾਂ ਕਾਲਿਆਂ ਵਾਲੀ ਸਰਸਾ ਦਾ ਰਹਿਣ ਵਾਲਾ ਹੈ ਦੂਸਰਾ ਵੀ ਕਾਲਿਆਂ ਵਾਲੀ ਦਾ ਰਹਿਣ ਵਾਲਾ ਪਰ ਉਹ ਉਹਦੀ ਜਿਹੜੀ ਰਹਿائش ਹੈਗੀ ਇੱਥੇ ਅਜੀਤ ਰੋਡ ਬਠਿੰਡਾ ਤੇ ਅਸੀਂ ਇਹਦੇ ਬੈਕਵਰਡ ਫਾਰਵਰਡ ਲਿੰਕ ਦੇਖ ਰਹੇ ਆ ਇਹਨੇ ਮੇਸ਼ਕਲੀ ਜਿਹੜਾ ਅੱਜ ਤੱਕ ਪਤਾ ਲੱਗਾ ਹੈ ਪਿੱਛੋਂ ਕਾਲਿਆਂ ਵਾਲੀ ਤੋਂ ਹੀ ਲੈ ਕੇ ਆਈ ਸੀ ਜਿਹਨੇ ਦੇ ਜਿਸ ਤਿਸ ਨੂੰ ਡਿਵਰ ਕੰਪਨੀ ਸੀ ਉਸ ਨੂੰ ਜਿਨੋਵਿਕ ਤੱਕ ਜਾ ਸਕਦਾ ਬਿਲਕੁਲ ਜੀ ਜਿੱਥੇ ਜਾਣੀ ਸੀ ਜਾਂ ਜਿੱਥੋਂ ਪਿੱਛੋਂ ਜਿਹੜੀ ਵੀ ਜਗ੍ਹਾ ਤੋਂ ਇਹ ਬਣ ਕੇ ਆਈ ਹੈ ਅਸੀਂ ਉਸਦੇ ਵੀ ਪਿੱਛੇ ਜਿਹੜਾ ਜਾ ਰਹੇ ਹਾਂ ਦੇਖ ਰਹੇ ਹਾਂ ਉਹਦੇ ਵਿੱਚ ਵੀ ਇਨਵੈਸਟੀਗੇਸ਼ਨ ਕਰਾਂਗੇ ਮਗਾਹਾਰ ਫੜੀ ਦੀ ਜਾ ਰਹੀ ਹੈ ਪਰ ਫਿਰ ਵੀ ਲੋਕ ਚੈਨਾ ਡੋਰ ਦੀ ਸਬਤੀ ਕਰ ਰਹੇ ਨੇ ਆ ਦੇਖੋ ਪਿਛਲੇ ਕੁਝ ਦਿਨਾਂ ਤੋਂ ਮਾਨ ਜੋਗ ਡੀਸੀ ਸਾਹਿਬ ਵੱਲੋਂ ਵੀ ਇਸ ਬੰਦੀ ਹਦਾਇਤਾਂ ਜਾਰੀ ਕੀਤੀਆਂ ਚੈਨਾ ਡੋਰ ਦੀ ਪਾਬੰਦੀ ਦੇ ਸਬੰਧ ਵਿੱਚ ਦੇਖੋ ਸਾਡੀ ਤਾਂ ਇਹੀ ਅਪੀਲ ਹੈ ਵੀ ਇਸ ਤਰ੍ਹਾਂ ਦੀ ਜੈ ਚੈਨਾ ਡੋਰ ਦੀ ਜਿਹੜੀ ਵਰਤੋਂ ਨਾ ਕੀਤੀ ਜਾਵੇ ਜਿਹੜੀ ਸਿਹਤ ਲਈ ਜਾਨ ਲਈ ਜਿਹੜੀ ਨੁਕਸਾਨਦੇ ਸਭ ਤੋਂ ਕਿਹੜੇ ਦੁਕਾਨਦਾਰ ਵੇਚਦੇ ਆ ਦੇਖੋ ਜਿਹੜੇ ਵੀ ਦੁਕਾਨਦਾਰ ਵੇਚ ਰਹੇ ਨੇ ਪਹਿਲਾਂ ਵੀ ਅਸੀਂ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਹੈ ਇਸ ਤੋਂ ਇਲਾਵਾ ਜੇ ਕੋਈ ਸਾਡੇ ਧਿਆਨ ਵਿੱਚ ਫਿਰ ਵੀ ਆਉਂਦਾ ਹੈ ਵੀ ਜੇ ਕੋਈ ਦੁਕਾਨਦਾਰ ਵੇਚ ਰਿਹਾ ਤਾਂ ਉਹਦੇ ਖਿਲਾਫ ਜਿਹੜੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ